ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ। ਬਰਵਾਲਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਪੱਟੀ ਮੋੜ ਤੋਂ ਥੋੜੀ ਦੂਰੀ ਹੈਗੀ ਆ। ਸੈਦੋਂ ਚੀਮਾ ਇਹ ਜਿਹੜੇ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਦੁਬਲੀ ਪਿੰਡ ਬਿਲਕੁਲ ਅਗਲੇ ਪਾਸੇ ਆ ਜਾਂਦਾ ਦੋਸਤੋ, ਠੀਕ ਆ। ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਬਰਵਾਲੇ ਕਰਨੀ ਹੈਗੀ ਆ। ਵੀਰ ਨਿਸ਼ਾਨ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਵੀਰ ਦਾ ਕੰਮ ਆ। ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਤੁਸੀਂ ਬਾਕੀ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਛੇ ਨਗ ਦਿਖਾ ਦਾਂਗੇ। ਚਾਰ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਦੋ ਗੱਭਣ ਤੇ ਟੋਟਲ ਜਿਹੜੇ ਨਗ ਨੇ ਉਹ ਛੇ ਨਗ ਆ। ਪੂਰੀ ਡਿਟੇਲ, ਭਾਅ ਪੜਤਾ, ਰੇਟ, ਦੁੱਧ ਥੱਲੇ ਮੌਜੂਦਾ ਟਾਈਮ ਕੀ ਰੇਟ ਦੋਸਤੋ, ਪੂਰੀ ਗੱਲਬਾਤ ਆਪਾਂ ਵੀਰ ਨਿਸ਼ਾਨ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਛੱਬੀ ਸਤੰਬਰ ਨੂੰ ਆਪਾਂ ਵੀਡੀਓ ਇਹ ਕਵਰ ਕਰਦੇ ਪਏ ਹਾਂ। ਟਾਈਮ ਤੁਸੀਂ ਨੋਟ ਕਰ ਸਕਦੇ ਜੀ, ਟਾਈਮ ਕੋਈ ਦੁਪਹਿਰ ਦੇ ਦੋ ਵਜੇ ਦਾ ਸਮਾਂ ਹੈਗਾ। ਬਾਕੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦੋਸਤੋ ਸੂਏ ਸੂਏ ਨਗ ਦਿਖਾਵਾਂਗੇ, ਤਾਜ਼ੀਆਂ ਸੂਈਆਂ ਮੱਝਾਂ ਝੋਟੀਆਂ ਦਿਖਾਵਾਂਗੇ। ਦੋ ਟਾਈਮ ਤਿੰਨ ਟਾਈਮ ਚਵਾਈ ਆਪਣੀ ਕਰ ਸਕਦੇ ਜੇ ਆਪਣਾ ਹੱਕ ਸਮਝ ਕੇ। ਤੇ ਗੱਭਣ ਪਸ਼ੂ ਦੋਸਤੋ ਜਿੰਨੀਆਂ ਵੀ ਆਪਾਂ ਤੁਹਾਨੂੰ ਦੋ ਨਗ ਵੈਸੇ ਗੱਭਣ ਪਸ਼ੂ ਦਿਖਾਵਾਂਗੇ, ਦੋ ਪਸ਼ੂਆਂ ਦੀ ਤੁਸੀਂ ਟਿੱਪ ਕੇ ਤਸੱਲੀ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਸਿੰਘ ਹੋਰਾਂ ਦੇ ਨਾਲ। ਸੋ ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ।
ਬੰਦ ਹੈਗਾ ਯਾਰ।
ਆਜੋ ਜੀ।
ਚੱਲ ਢਿੱਲਾ ਹੀ ਬੰਨੀ, ਵਿੱਚ ਨਾ ਬੰਨੀ।
ਸਭ ਤੋਂ ਪਹਿਲਾਂ ਵੀਰ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾ ਚੈਨਲ ਵੇਖਣ ਵਾਲੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਤੇ ਨਿਸ਼ਾਨ ਵੀਰ, ਅੱਜ ਪਸ਼ੂ ਆਪਣੇ ਕੋਲ ਵੈਸੇ ਛੇ ਆ, ਠੀਕ ਆ।
ਹਾਂਜੀ ਵੀਰ ਜੀ, ਛੇ ਪਸ਼ੂ।
ਮੱਝਾਂ ਝੋਟੀਆਂ ਤੁਸੀਂ ਦੱਸ ਰਹੇ ਸੀ ਵੀ niliravi ਦੀਆਂ ਬਹੁਤ ਸੋਹਣੀਆਂ ਆਪਣੇ ਕੋਲ ਆਈਆਂ ਸੀ ਤੇ ਵਿਕ ਬੁੱਕ ਜਾਂਦੇ ਆ ਪਸ਼ੂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਵੇਚ ਜਾਂਦਾ ਜੀ ਪਸ਼ੂ ਨਾਲ ਦੀ ਨਾਲ ਹੀ।
ਬਾਕੀ ਭੈਣ ਭਰਾ ਆਪਣੇ ਚਲੋ ਵੇਖਣ ਵਾਲੇ ਵੀ ਕਾਫੀ ਡਿਮਾਂਡ ਕਰਦੇ ਆ, niliravi ਦਾ ਪਸ਼ੂ ਲੱਭ ਰਹੇ ਨੇ, ਬਹੁਤ ਫੋਨ ਕਾਲ ਆਉਂਦੀਆਂ ਨੇ।
ਹਾਂਜੀ ਹਾਂਜੀ
ਤੇ ਉਹ ਕਿਤੇ ਨਾ ਕਿਤੇ ਜਦੋਂ ਪਸ਼ੂ ਚੰਗਾ niliravi ਦੇ ਵਿੱਚ ਝੋਟੀਆਂ ਆਉਣ ਤੇ ਜ਼ਰੂਰ ਸਾਹਮਣੇ ਪੇਸ਼ ਕਰਿਆ ਕਰੀਏ, ਬਹੁਤ ਵੀਰਾਂ ਦੀ ਡਿਮਾਂਡ ਆ।
ਹਾਂਜੀ, ਬਿਲਕੁਲ ਜੀ।
ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਜਿਹੜੀ ਆ niliravi ਦੀ ਮੱਝ ਦਿਖਾ ਦਾਂਗੇ, ਠੀਕ ਆ ਜੀ। ਮੱਝ ਦਿਖਾ ਦਾਂਗੇ ਤੇ ਮੱਝ ਵੀ ਚੰਗੀ ਆ, ਸੁਥਰੀ ਮੱਝ ਆ, ਵੱਡੇ ਕੱਦ ਬੁੱਤ ਵਾਲੀ ਆ। ਤੇ ਅੱਛਾ ਨਿਸ਼ਾਨ ਵੀਰੇ, ਜਿਹੜੀਆਂ ਮੱਝਾਂ ਸੂਈਆਂ ਨੇ ਕਿੰਨੀ ਹਾਈਐਸਟ ਮਿਲਕ ਕਪੈਸਿਟੀ ਕਿੰਨੀ ਨਜ਼ਰ ਆਈ ਆ, ਕਿੰਨੀ ਚਵਾਈ ਕੀਤੀ ਹੈ, ਕਿੱਥੋਂ ਤੋਂ ਲੈ ਕੇ ਕਿੰਨੇ ਤੱਕ ਜਿਹੜੀਆਂ ਅੱਜ ਮੌਜੂਦ ਆ?
ਵੀਰ ਜੀ ਦੋ ਪਹਿਲਣਾ ਝੋਟੀਆਂ, ਇਹ ਕੱਲ੍ਹ ਦੀਆਂ ਸੂਈਆਂ, ਇਹਨਾਂ ਥੱਲੇ ਤੇ ਜੇ ਬੌਲਾ ਹੀ ਆ ਗਿਣ ਲਓ, ਥਣ ਪਾਸ ਹੀ ਆ।
ਹਾਂਜੀ, ਠੀਕ ਆ,
ਠੀਕ ਆ ਜੀ, ਕੋਈ ਪੰਜ ਪੰਜ ਛੇ ਛੇ ਕਿਲੋ ਬੌਲਾ ਗਿਣ ਲਓ।
ਠੀਕ ਆ।
ਤੇ ਇੱਕ ਜਿਹੜੀ ਇਹ ਦੋ ਨੰਬਰ ਤੇ ਮੈਂ ਸੂਈ, ਇਹਦੇ ਥੱਲੇ ਚੌਦਾਂ ਕਿੱਲੋ ਦੁੱਧ ਇਸ ਟਾਈਮ ਤਿਆਰ ਆ।
ਚੌਦਾਂ ਕਿਲੋ।
ਹਾਂਜੀ, ਇਹਦੇ ਥੱਲੇ।
ਲਓ ਵੀ ਚੌਦਾਂ ਕਿਲੋ ਦੋਸਤੋ ਮਿਲਕ ਕਪੈਸਿਟੀ ਵਾਲੀ ਬਿਲਕੁਲ ਜਿਹੜੀ ਅੱਜ ਹਾਜ਼ਰ ਦੁੱਧ ਦਾ ਵੀ ਚੌਦਾਂ ਕਿਲੋ, ਉਹ ਮੱਝ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ। ਬਾਕੀ ਪੰਜ ਪੰਜ ਛੇ ਛੇ ਕਿਲੋ ਜਿਹੜੀਆਂ ਬੌਲੇ ਤੇ ਚੱਲਣ ਡਈਆਂ ਨੇ, ਠੀਕ ਆ ਜੀ, ਉਹਨਾਂ ਦੀ ਤਸੱਲੀ ਤੁਸੀਂ ਪੰਜ ਪੰਜ ਛੇ ਛੇ ਕਿਲੋ ਦੇ ਹਿਸਾਬ ਨਾਲ ਜਿੰਨਾ ਦੱਸਿਆ ਜਾਊਗਾ ਉਹ ਬੌਲੇ ਚਵਾਈ ਕਰਕੇ ਤੁਸੀਂ ਕਰ ਲਿਓ, ਠੀਕ ਆ। ਤੇ ਨਿਸ਼ਾਨ ਵੀਰੇ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ ਵੀਰ ਜੀ niliravi ਦਾ।
ਹਾਂਜੀ
ਤੇ niliravi ਦੀ ਪੂਰੀ ਡਿਟੇਲ ਦੇ ਦਿਓ ਵੀ ਸੂਆ ਕਿੰਨਵਾਂ ਸੂਣਾ ਇਹਨੇ ਤੇ ਕਿੰਨੇ ਕੁ ਦਿਨ ਲੈ ਜੂ ਅਜੇ।
ਸੂਆ ਵੀਰ ਜੀ ਇਹ ਤੀਜੇ ਸੂਏ ਐਰਕੀ ਸੂਣੀ ਆ, ਤੇ ਬਾਕੀ ਦਿਨ ਇਹਦੇ ਤਕਰੀਬਨ ਪੂਰੇ ਹੀ ਆ, ਦਿਹਾੜੀ ਡੰਗ ਹੀ ਲਊਗੀ, ਦਿਹਾੜੀ ਲੈ ਵੀ ਸਕਦੀ ਆ, ਸੂ ਵੀ ਸਕਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਸੂਆ ਦੋਸਤੋ ਤੀਜਾ, ਠੀਕ ਹੈ ਜੀ। ਸੋ ਤੀਜਾ ਸੂਆ ਵੀਰ ਨਿਸ਼ਾਨ ਕਹਿ ਰਿਹਾ ਵੀ ਤੀਜਾ ਸੂਆ ਸੂਣਾ ਤੇ ਤਿਆਰੀ ਪ੍ਰੋਪਰ ਹੈਗੀ ਆ, ਠੀਕ ਹੈ ਜੀ। ਤਿਆਰੀ ਮੁਕੰਮਲ ਆ, ਪੁੜੇ ਪੜੇ ਬਿਲਕੁਲ ਖਿੱਚੇ ਆ, ਪੁੜੇ ਪੜੇ ਬਿਲਕੁਲ ਤੁਸੀਂ ਵੇਖ ਸਕਦੇ ਵੀ ਨਵਾਏ ਆ। ਇੱਕ ਅੱਧਾ ਦਿਨ ਕੱਢ ਵੀ ਸਕਦੀ ਹੈ ਦੋਸਤੋ, ਹੋ ਸਕਦਾ ਵੀ ਜਦੋਂ ਕੋਈ ਵੀਰ ਪਰਚੇਜ਼ ਕਰ ਲੇ, ਖਰੀਦ ਕਰ ਲੇ, ਇਸਦੀ ਸਫ਼ਰ 'ਚ ਜਾਂਦਿਆਂ ਵੀ ਸੂ ਸਕਦੀ ਆ। ਇਸ ਕਰਕੇ ਆਪਾਂ ਬਿਲਕੁਲ ਜਿਹੜਾ ਹੁਣ ਮੁੱਖ ਗੱਲ ਕਰੀਏ ਵੀ ਬਿਲਕੁਲ ਤਿਆਰੀ ਤੇ ਆ, ਠੀਕ ਆ ਜੀ, ਤਿਆਰੀ ਤੇ ਆ। ਆਰਡਰ ਕੁਆਲਿਟੀ ਬਿਲਕੁਲ ਵਿਖਾਲਾ, ਬਿਲਕੁਲ ਪੱਧਰ, ਥਣ ਥੁਣ ਸ਼ੇਪ ਆਕਾਰ ਥਣ ਦਾ ਬਿਲਕੁਲ ਸਾਈਜ਼ ਵੇਖੋਗੇ ਦੋਸਤੋ ਤੇ ਆਹ ਕਰੋ ਚੈੱਕ, ਪੱਧਰ ਥਣ ਲੇਵੇ ਦੀ ਆ। ਤੇ ਆਹ ਮਗਰਲੇ ਪੈਰ ਜਿਹੜੇ ਆ ਦੋਸਤੋ ਮਾਰਕਿੰਗ, ਅਗਲੇ ਪੈਰਾਂ ਤੇ ਜਵਾਬ ਬਿਲਕੁਲ ਗਿੱਟਿਆਂ ਦੇ ਥੱਲੇ ਜਿਹੜਾ ਜਵਾਬ ਦੋਸਤੋ ਅਗਲੇ ਪੈਰਾਂ ਤੇ ਵੀ ਹੈਗਾ, ਮਗਰਲੇ ਪੈਰ ਧੋਤੇ ਆ ਤੇ ਟੇਢੇ ਕੱਟ ਦੇ ਵਿੱਚ, ਠੀਕ ਆ ਜੀ। ਤੇ niliravi ਦੀ ਜਿਹੜੀ ਦੋਸਤੋ ਮੱਝ ਹੈਵੀ ਬਾਡੀ weight ਆ, ਵਜਨ ਵਜਨ ਪੂਰਾ, ਠੀਕ ਆ। ਅੱਛਾ ਨਿਸ਼ਾਨ ਵੀਰੇ, ਬਾਕੀ ਤਿੱਪਣ ਓਕੇ ਰਿਪੋਰਟ।
ਬਹੁਤ ਚੰਗੀ ਜੀ, ਤਿੱਪਣ ਪੋਲੀ ਆ, ਭੂਰ ਛੱਟਿਓਂ ਬਚਾ ਨਿਕਲੂਗਾ।
ਠੀਕ ਹੈ ਜੀ,
ਹਾਂਜੀ, ਚੰਗੀ ਨਿਕਲੂਗੀ ਚੋਣ ਵੀ।
ਲਿਆਓ ਜੀ ਖੋਲ ਕੇ ਕਰਕੇ ਤੋਰੀਏ। ਸੋ ਬਿਨ ਭੂਰ ਛੱਟੇ ਦੋਸਤੋ ਵੀਰਾਂ ਦਾ ਵੀ ਚਵਾਈ ਪੋਲੀ ਨਿਕਲੂਗੀ, ਠੀਕ ਆ। ਤਿੱਪਣ ਤੋਂ ਹੀ ਮੋਸਟਲੀ ਪਤਾ ਲੱਗ ਜਾਂਦਾ ਪਸ਼ੂ ਦਾ ਵੀ ਚਵਾਈ ਜਿਹੜੀ ਆ ਪੋਲੀ ਆ ਤੇ ਬਿਨ ਭੂਰ ਛੱਟੇ ਤੋਂ ਕਿਸੇ ਤਰ੍ਹਾਂ ਦਾ ਕੋਈ ਫੁਹਾਰਾ ਨਜ਼ਰ ਨਹੀਂ ਆਊਗਾ। ਸੋ ਆਹ ਵੇਖੋ ਜੀ ਮੱਝ ਪ੍ਰੋਪਰ ਆਪਾਂ ਤੁਹਾਨੂੰ ਤੋਰ ਕੇ ਦੋਸਤੋ ਦਿਖਾ ਰਹੇ ਹਾਂ। ਤੇ ਬਾਡੀ ਬਣਤਰ ਦੀ ਵੇਖੋਗੇ ਦੋਸਤੋ ਤੇ ਹਾਈਟ ਵੇਖੋਗੇ, ਵੱਡੀ ਹਾਈਟ ਆ, ਠੀਕ ਹੈ ਜੀ। ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ। ਆਹ ਦੇਖੋ, ਆਹ ਫੇਸ ਦਿਖਾ ਦਿਓ ਜੀ ਮਾੜਾ ਇੱਕ ਵਾਰੀ, ਮੂੰਹ ਦਿਖਾ ਦਿਓ। ਆਹ ਲਿਓ, ਆਹ ਦੇਖੋ ਜੀ, ਆਹ ਦੇਖੋ,
ਲੈ ਜਾ ਉਧਰ ਬੰਦ।
ਠੀਕ ਆ ਜੀ। ਇਹਨੂੰ ਦੋਸਤੋ ਵੈਸੇ ਤਸੱਲੀ ਕਰ ਲਿਓ, ਤਿੱਪ ਕੇ ਕਰ ਲਿਓ, ਕਿਉਂ ਗੱਭਣ ਆ, ਠੀਕ ਆ, ਤਸੱਲੀ ਕਰ ਲਿਓ। ਵੈਸੇ ਵੀਰ ਉਹਨਾਂ ਨੇ ਵੈਸੇ ਕੀਤੀ ਆ, ਕਿਉਂ ਸਿਰ ਪਰਚੇਜ ਦਾ ਕੰਮ ਆ, ਪਸ਼ੂ ਤਸੱਲੀ ਤੋਂ ਬਿਨਾਂ ਨਹੀਂ ਆਉਂਦਾ ਕੋਈ ਵੀ, ਪਰ ਫਿਰ ਵੀ ਜਿਹੜੇ ਵੀਰ ਨੇ ਅੱਗੇ ਲੈ ਕੇ ਜਾਣੀ ਜ਼ਰੂਰ ਕਰ ਲਿਓ। ਨਿਸ਼ਾਨ ਵੀਰੇ ਮੁੱਲ ਕੀ ਕਰਦੇ ਇਹਦਾ ਡਿਮਾਂਡ?
ਮੁੱਲ ਵੀਰ ਜੀ ਇਹਦਾ ਨੱਬੇ ਹਜ਼ਾਰ ਰੁਪਈਆ, ਪਚਾਸੀ ਹਜ਼ਾਰ, ਉਹ ਚੋਂ ਵੀ ਹਜ਼ਾਰ ਪੰਦਰਾਂ ਸੌ ਛੋਟ ਕਰ ਦਾਂਗੇ।
ਹਾਂਜੀ, ਪਚਾਸੀ ਚੌਵੀ
ਹਾਂਜੀ, ਤਿਰਾਸੀ ਹਜ਼ਾਰ ਦੀ ਮੈਂ ਲਾਸਟ ਦੇ ਦਾਂਗੇ।
ਤਿਰਾਸੀ ਦੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਏਟੀ ਥ੍ਰੀ ਥਾਊਸੈਂਡ ਦੀ, ਠੀਕ ਹੈ ਜੀ, ਏਟੀ ਥ੍ਰੀ ਥਾਊਸੈਂਡ ਦੀ ਜਿਹੜੀ ਹੈ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ, ਤਿਰਾਸੀ ਹਜ਼ਾਰ ਦੀ। ਤੇ ਪੂਰੀ ਕਸਰ ਕੁਸਰ ਕੱਢ ਕੇ ਵੀਰਾਂ ਦਾ ਵੀ ਛੋਟ ਛੱਪਾ ਕਰਕੇ ਆ। ਬਾਕੀ ਫਿਰ ਵੀ ਜੇਕਰ ਕੋਈ ਘਰੇ ਵੀਰ ਆਉਂਦਾ, ਠੀਕ ਆ, ਤੇ ਮਾਨਤਾਨ ਵਿੱਚੋਂ ਤਿਰਾਸੀ ਹਜ਼ਾਰ ਦੇ ਵਿੱਚ ਥੋੜ੍ਹਾ ਬਹੁਤਾ ਛੋਟ ਛੱਪਾ ਮੌਕੇ 'ਤੇ ਹੋ ਜਾਊਗਾ, ਠੀਕ ਆ। ਤੇ ਮੱਝ ਚੰਗੀ ਆ, ਵੱਡੀ ਆ, ਕੱਦ ਬੁੱਤ ਵੱਡਾ, ਥਣ ਭਾਂਡਾ ਸਾਫ਼ ਆ, ਵਿਖਾਲਾ ਵੇਖ ਰਹੇ ਆ ਬੈਕ ਸਾਈਡ ਤੋਂ ਬਿਲਕੁਲ। ਆਹ ਵੇਖੋ ਜੀ ਪੱਧਰ ਥਣ ਦੇ ਵਿੱਚ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਦੋਸਤੋ ਪਹਿਲਾਂ ਜ਼ਿਕਰ ਕੀਤਾ ਸੀਗਾ ਤੁਹਾਨੂੰ ਇੱਕ ਵੀ ਹਾਈਐਸਟ ਮਿਲਕ ਕਪੈਸਿਟੀ ਹੁਣ ਜਿੰਨੀ ਚੱਲ ਰਹੀ ਆ ਉਹਦਾ ਜ਼ਿਕਰ ਕਰ ਦਿਆਂਗੇ ਅੱਗੇ, ਜਿਹੜਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ ਹੋਰ ਵੀ ਦੁੱਧ ਤੁਸੀਂ ਲੈ ਸਕਦੇ ਜੇ, ਠੀਕ ਆ ਜੀ। ਤੇ ਆਹ ਦੇਖੋ ਜੀ, ਨਿਸ਼ਾਨ ਵੀਰੇ, ਮੱਝ ਦੀ ਡਿਟੇਲ ਦੱਸੋ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਯਾਰ ਕੀ ਚੌਥੇ ਸੂਏ ਮੈਂ ਸੂਈ ਆ।
ਚੌਥੇ।
ਹਾਂਜੀ, ਆਪਾਂ ਆਪਦੇ ਘਰੋਂ ਹੀ ਗਿਣੋ ਮੈਂ ਲਈ ਆਪਣੇ ਰਿਸ਼ਤੇਦਾਰਾਂ ਕੋਲੋਂ, ਤੇ ਉਹਨਾਂ ਮਤਲਬ ਸੂਏ ਤਿੰਨ ਅੱਗੇ ਚੋਏ ਇਹਦੇ, ਚੌਥੇ ਸੂਏ ਯਾਰ ਕੀ ਸੂਈ ਆ।
ਠੀਕ ਆ। ਹਾਂਜੀ ਹਾਂਜੀ।
ਦੁੱਧ ਮੈਂ ਸੋਲਾਂ ਕਿੱਲੋ ਚਵਾ ਜਾਂਦੀ ਆ।
ਸੋਲਾਂ ਕਿੱਲੋ।
ਹਾਂਜੀ, ਦੁੱਧ ਚੌਦਾਂ ਕਿੱਲੋ ਹੋਣੇ ਥੱਲੇ ਤਿਆਰ ਆ।
ਓਕੇ।
ਹਾਂਜੀ, ਦਸ ਕੁ ਦਿਨ ਦੀ ਸੂਈ ਆ।
ਲਓ ਜੀ, ਦਸ ਦਿਨ ਦੋਸਤੋ ਬਿਲਕੁਲ ਸਮਾਂ ਜਿਹੜਾ ਦਸ ਦਿਨ, ਕੋਈ ਵੀਰ ਕਾਊਂਟ ਕਰਿਓ ਦਸ ਦਿਨ, ਠੀਕ ਆ ਜੀ। ਡੇਢ ਹਫਤਾ ਹੋ ਗਿਆ ਸੂਈ ਨੂੰ। ਮਗਰ ਬੱਚਾ ਜਿਹੜਾ ਫੀਮੇਲ ਕਿ ਮੇਲ ਆ ਜੀ? ਮੇਲ ਹੈ ਨਾ, ਕੱਟਾ ਹੈ, ਮੇਲ ਕਾਫ ਆ ਦੋਸਤੋ ਇਸ ਮੱਝ ਦੇ ਥੱਲੇ।
ਇਹ ਮੇਲ ਆ ਜੀ।
ਤੇ ਚੌਥਾ ਸੂਆ ਸੂਈ ਆ, ਠੀਕ ਆ ਜੀ। ਤੀਜੇ ਸੂਬੇ ਦਾ ਮਿਲਕ ਰਿਕਾਰਡ ਕੋਈ ਸੋਲਾਂ ਸੋਲਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਤੋਂ ਵੀ ਪਲੱਸ ਸੋਲਾਂ ਲੀਟਰ ਵੀਰਾਂ ਦਾ ਮੰਨ ਕੇ ਆਪਾਂ ਖਰੀਦੀ ਆ। ਬੜੇ ਲਿਹਾਜ਼ੇ ਲਿਹਾਜ਼ੀ ਦੇ ਵਿੱਚੋਂ ਲਈ ਆ। ਮੇਨ ਥੋੜ੍ਹੀ ਥੋੜ੍ਹੀ ਜਿਹੜੀ ਆਪਾਂ ਕਹਿ ਲਈਏ ਵੀ ਦੋਸਤੋ ਬਿਲਕੁਲ ਜਾਣ ਪਛਾਣ ਦੇ ਵਿੱਚੋਂ ਪਸ਼ੂ ਲਿਆ, ਉੱਥੇ ਡਿਟੇਲ ਦਾ ਪਤਾ ਲੱਗ ਜਾਂਦਾ ਜ਼ਿਆਦਾ। ਚੌਦਾਂ ਕਿਲੋ ਹੁਣ ਜਿਹੜਾ ਦਸਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਜਿਹੜਾ ਮਿਲਕ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ, ਠੀਕ ਆ। ਬਾਕੀ ਥਣ ਥੁਣ ਵੇਖੋ ਪ੍ਰੋਪਰ, ਆਹ ਦੇਖੋ ਜੀ। ਅੱਛਾ ਨਿਸ਼ਾਨ ਵੀਰੇ, ਹੁਣ ਬਿਲਕੁਲ ਜਿਹੜਾ ਆਪਾਂ ਚਵਾ ਦਾਂਗੇ ਘਰੇ ਉਹ ਚੌਦਾਂ ਕਿਲੋ ਆ
ਚੌਦਾਂ ਲੀਟਰ ਦੁੱਧ ਜੀ ਬਿਲਕੁਲ, ਕੋਈ ਆਪਦਾ ਦੋ ਟਾਈਮ ਕੰਡਾ ਨਾਲ ਲੈ ਕੇ ਆਵੇ, ਕੋਈ ਗੱਲ ਨਹੀਂ ਆ।
ਤੇ ਚਵਾਈ ਹੈ ਬਿਲਕੁਲ ਓਕੇ
ਹਾਂ, ਚੋਣ ਵਧੀਆ ਜੀ। ਇੱਕ ਮਗਰਲੇ ਥਾਂ ਤੋਂ ਭੂਰ ਵਿਖਾਉਂਦੀ ਆ।
ਮਗਰਲੇ ਥਣ ਤੋਂ,
ਹਾਂਜੀ, ਮਗਰਲੇ ਸੱਜੇ ਥਾਂ ਤੋਂ ਉਹ ਚੋਂ ਭੂਰ ਥੋੜੀ ਦਿਖਾਉਂਦੀ ਆ, ਬਾਕੀ ਚੋਣ ਸਾਫ ਆ ਤਿੰਨਾਂ ਥਾਂ ਦੀ।
ਠੀਕ ਹੈ ਜੀ। ਜਿਹੜਾ ਮਗਰਲਾ ਬਹਿਣੀ ਵਾਲਾ ਜੀ ਇੱਧਰਲਾ ਹੈ ਨਾ, ਸੱਜੇ ਬੰਨੇ ਦਾ।
ਹਾਂ, ਸੱਜੇ ਬੰਨੇ ਦਾ। ਹਾਂਜੀ, ਉਹ ਚੋਂ ਭੂਰ ਹੈਗੀ ਆ।
ਲਓ ਵੀ ਉਹਦੇ 'ਚ ਜਿਹੜੀ ਦੋਸਤੋ ਥੋੜ੍ਹੀ ਜਿਹੀ ਭੋਰ ਹੈ, ਛੱਟਾ ਕਹਿ ਲਈਏ, ਫੁਹਾਰਾ ਜਿਵੇਂ ਕਹਿ ਲੈਂਦੇ ਵੀ ਉਹ ਹੈਗਾ। ਬਾਕੀ ਪ੍ਰੋਪਰ ਥਣ ਪੂਰੇ ਵਰਦੇ ਆ, ਮੋਟੀ ਧਾਰ ਹੋਊਗੀ, ਇੱਕ ਥਣ ਦੇ ਵਿੱਚ ਭੂਰ ਹੈਗੀ ਆ, ਜੋ ਦੱਸਣਯੋਗ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆ ਜਾਣਾ ਬਾਅਦ ਵਿੱਚ ਇੱਥੇ ਆਣ ਕੇ ਦੋਸਤੋ, ਠੀਕ ਆ, ਵੀ ਤੁਸੀਂ ਕਹੋ ਵੀ ਦੱਸੀ ਨਹੀਂ ਗੱਲ। ਤੇ ਚੌਥਾ ਸੂਆ ਸੂਈ ਆ, ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਲਓ ਜੀ ਖੋਲ ਲਓ। ਸੋ ਵੱਡੀ ਮੱਝ ਆ ਦੋਸਤੋ, ਬਾਡੀ ਬਣਤਰ ਦੀ ਵੇਖੋਗੇ ਤੇ ਪੂਰੀ ਵਜਨਦਾਰ, ਠੀਕ ਆ, ਵਜਨ ਲੋਡ ਪੂਰਾ, ਪੂਰੀ ਹੈਵੀ ਬਾਡੀ ਵੇਟ ਦੀ।
ਖੋਲ ਬੱਚਾ, ਖੋਲ ਦੇ ਤੂੰ, ਮੈਂ ਖੋਲ ਦੇ।
ਆਹ ਦੇਖੋ ਜਰਾ, ਸੂਆ ਚੌਥਾ, ਠੀਕ ਆ। ਥਣ ਥੁਣ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ ਤਸੱਲੀ ਨਾਲ।
ਬੱਚਾ ਛੱਡ ਦੇ,
ਚਾਰ ਥਣ ਲੰਬਾਈ ਦੇ ਵਿੱਚ ਬਿਲਕੁਲ ਤੁਸੀਂ ਵੇਖੋਗੇ ਦੋਸਤੋ ਥਣ। ਆਹ ਲਓ ਜੀ।
ਚੱਲ ਚੱਲ ਚੱਲ। ਹੁਣ ਬੱਚਾ ਲੱਗ ਗਿਆ ਨਾ, ਪਸਮਾ ਲੱਗ ਗਈ ਮੈਂ।
ਹੂੰ ਥਣ ਭਾਂਡਾ ਜਿਹੜਾ ਦੋਸਤੋ ਫੁੱਲ ਵੱਡਾ ਆਰਡਰ ਆ, ਠੀਕ ਹੈ ਜੀ। ਆਰਡਰ ਕੁਆਲਿਟੀ ਕਾਫੀ ਵੱਡੀ ਆ, ਕਿਉਂਕਿ ਚੌਦਾਂ ਕਿਲੋ ਐਨੀਮਲ ਜਿਹੜਾ ਦੁੱਧ ਚਵਾ ਰਿਹਾ।
ਇਹ ਨੂਰ ਕੋਈ ਨਹੀਂ, ਕੋਈ ਨੂਰੀ ਆ
ਨਾਰਮਲੀ ਆਪਾਂ ਭਾਂਡੇ ਤੋਂ ਜੱਜਮੈਂਟ ਕਰ ਸਕਦੇ ਵੀ ਜਿੱਡਾ ਭਾਂਡਾ ਦੋਸਤੋ ਓਡੀ ਮਿਲਕ ਕਪੈਸਿਟੀ, ਠੀਕ ਆ।
ਸਹੀ ਹੈ।
ਆਹ ਦੇਖੋ, ਆਹ ਦੇਖੋ ਜੀ ਨਿਸ਼ਾਨ ਬਾਈ, ਥੋੜ੍ਹਾ ਜਿਹਾ ਹਿੱਕ ਦਿਓ ਅੱਗੇ। ਆ ਆਹ ਲਓ, ਠੀਕ ਆ ਜੀ। ਬਿਗ ਆਰਡਰ ਸਾਈਜ਼ ਆ ਦੋਸਤੋ, ਵੱਡੇ ਹਵਾਨੇ ਦੇ ਵਿੱਚ, ਠੀਕ ਆ। ਚੌਦਾਂ ਕਿਲੋ ਬਿਲਕੁਲ ਮੌਕੇ ਤੇ ਹਾਜ਼ਰ ਹਾਜ਼ਰ, ਦਸਾਂ ਦਿਨਾਂ ਦੀ ਸੂਈ ਆ। ਵੈਸੇ ਨਿਸ਼ਾਨ ਮੈਲੇ ਤੋਂ ਪਸ਼ੂ ਨੇ ਚੱਲਣਾ, ਦੁੱਧ ਫਿਰ ਹਜੇ ਵਧਣ ਦੀ ਉਮੀਦ ਹੈਗੀ ਆ।
ਸੋਲਾਂ ਕਿਲੋ ਚਵਾਉਂਦੀ ਰਹੀ ਆ, ਆਪਾਂ ਮਤਲਬ ਆਪਦੇ ਘਰੋਂ ਹੀ ਸਮਝੋ ਮੈਂ ਲਈ ਆ।
ਠੀਕ ਆ ਜੀ।
ਹਾਂਜੀ, ਇੱਕ ਹੁੰਦਾ ਨਾ ਮਤਲਬ ਵੀ ਕਈ ਗੱਲ ਕਿਸੇ ਦੀ, ਮਤਲਬ ਚੋਇਆ ਦੁੱਧ ਦੇ ਥੱਲੇ।
ਹਾਂਜੀ, ਠੀਕ ਹੈ ਵੀਰ।
ਹਾਂਜੀ,
ਤੇ ਨਿਸ਼ਾਨ ਕੀ ਲੈਣ ਦੇਣ ਵੀਰ, ਮੁੱਲ ਕੀ ਰਹੂਗਾ ਇਹਦਾ?
ਮੈਂ ਨਾ ਰਾਜਵੀਰ, ਮੈਂ ਤੇ ਭਾਵੇਂ ਵੇਚ ਦਈਏ ਪਚਾਨਵੇਂ ਹਜ਼ਾਰ ਦੀ, ਪਰ ਆਪਾਂ ਚਲੋ ਭਾਅ ਨਾਲ ਲਈ ਆ, ਭਾਅ ਨਾਲ ਦੇ ਦੇਣੀ ਆ।
ਹਾਂਜੀ ਹਾਂਜੀ
ਮੈਂ ਦਾ ਮੁੱਲ ਨੱਬੇ ਹਜ਼ਾਰ ਰੁਪਈਆ, ਮੈਂ ਦੇ ਦਾਂਗੇ ਚੁਰਾਸੀ ਹਜ਼ਾਰ ਦੀ।
ਹਾਂਜੀ। ਚੁਰਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਮੁੱਲ ਨੱਬੇ ਹਜ਼ਾਰ ਆ, ਲੈਣ ਦੇਣ ਜਿਹੜਾ ਉਹ ਚੁਰਾਸੀ ਹਜ਼ਾਰ, ਠੀਕ ਹੈ ਜੀ। ਚੁਰਾਸੀ ਹਜ਼ਾਰ ਦੇ ਵਿੱਚ ਵੀਰਾਂ ਦਾ ਵੀ ਆਪਾਂ ਹਾਂ ਨਾ ਜਿਹੜੀ ਇਹ ਦੇ ਦਾਂਗੇ। ਚੌਦਾਂ ਕਿਲੋ ਦੁੱਧ, ਤਸੱਲੀ ਕਰ ਲਿਓ। ਇਸ ਘਰ ਦੀ ਤਸੱਲੀ ਹੈ ਜਿਹੜੀ ਦੋਸਤੋ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਉਸ ਘਰੇ ਖਾਸ ਤੌਰ ਤੇ ਤੁਸੀਂ ਆ ਤਸੱਲੀ ਆ ਉਸ ਘਰ ਦੀ ਕਰਿਆ ਕਰੋ। ਦੋ ਟਾਈਮ ਚੋਲਿਆ ਕਰੋ, ਚਾਰ ਟਾਈਮ ਚੋਲਿਆ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਤੁਹਾਡੀ ਸੇਵਾ ਤੇ ਮੁਕੱਦਰ ਜਿਹੜੇ ਆ ਦੋਸਤੋ, ਠੀਕ ਹੈ ਜੀ, ਅਣਜਲ ਦੀ ਖੇਡ ਆ ਬਾਅਦ ਚ ਵਿੱਚ, ਠੀਕ ਆ। ਇਸ ਤੋਂ ਬਾਅਦ ਅਗਲੀ ਝੋਟੀ, ਅਗਲੀ ਮੱਝ ਦੀ ਕੀ ਡਿਟੇਲ ਆ ਜੀ?
ਉਹ ਯਾਰ ਕਿ ਤੀਜੇ ਸੂਏ ਵੀਰ ਜੀ।
ਇਹ ਤੀਜਾ ਸੂਆ ਸੂਈ ਹੈ,
ਹਾਂ, ਤੀਜਾ ਸੂਆ, ਇਹ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਹਾਂਜੀ, ਅੱਠ ਕਿਲੋ ਬੌਲਾ ਇਹ ਥੱਲੇ।
ਠੀਕ ਹੈ ਜੀ।
ਹਾਂਜੀ, ਇਹ ਕੱਟੀ ਮਗਰ ਇਹਦੇ।
ਲਓ ਜੀ, ਮਗਰ ਕੱਟੀ ਆ, ਤੀਜਾ ਸੂਆ ਦੋਸਤੋ। ਦਿਨ ਅੱਠ ਹੋਏ ਸੂਈ ਨੂੰ,
ਹਾਂਜੀ, ਨਹੀਂ, ਅੱਜ ਤੀਜਾ ਦਿਨ ਸੂਈ ਨੂੰ ਆ, ਤੀਜਾ ਦਿਨ ਸੂਈ ਨੂੰ, ਤੀਜਾ ਹੀ ਸੂਆ ਅੱਜ।
ਤੀਜਾ ਦਿਨ, ਤੀਜਾ ਹੀ ਸੂਆ।
ਹਾਂਜੀ, ਬੌਲਾ ਅੱਠ ਕਿਲੋ।
ਤੇ ਥੱਲੇ ਹੁਣ ਬੌਲਾ ਕੀ ਚੱਲਣ ਡਿਆ ਜੀ? ਅੱਠ ਕਿਲੋ ਆ ਬੌਲਾ, ਅੱਠ ਕਿਲੋ ਦੋਸਤੋ।
ਹਾਂਜੀ
ਮਗਰ ਕੱਟੀ ਇਹਨਾਂ ਦੇ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ, ਕੱਟੀ ਮਗਰ ਬਸ।
ਮਗਰ ਕੱਟੀ ਆ ਦੋਸਤੋ, ਤਿੰਨ ਕੁ ਦਿਨਾਂ ਦੀ ਸੂਈ ਆ ਤੇ ਤੀਜਾ ਸੂਆ, ਮਗਰ ਕੱਟੀ। ਬਾਕੀ ਥਣ ਭਾਂਡਾ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਅੱਠ ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ। ਸੋ ਚਾਰੇ ਥਣ, ਚਾਰੇ ਥਣਾਂ ਦੀ ਸਪੇਸ ਵਿੱਥੀ ਤੁਸੀਂ ਆ ਵੇਖ ਸਕਦੇ ਜੀ, ਠੀਕ ਆ ਜੀ।
ਬਾਕੀ ਚਵਾ ਪਸਮਾ ਬਹੁਤ ਚੰਗਾ, ਪੋਲੀ ਐਨ ਰੂੰ ਵਰਗੀ।
ਹੂੰ
ਕੋ ਆਪਣੀਆਂ ਭੈਣਾਂ ਕਈ ਵਾਰ ਚੋਣੀਆਂ ਹੁੰਦੀਆਂ, ਬਹੁਤ ਚੋਣ ਬਹੁਤ ਪੋਲੀ।
ਹੂੰ ਹੂੰ ਬਿਲਕੁਲ ਜੀ। ਲਓ ਜੀ, ਲਿਆਓ ਜੀ, ਕੱਢ ਕੇ ਵੀ ਬਾਹਰ ਦਿਖਾ ਦਈਏ। ਚਵਾਈ ਇੱਕ ਨੰਬਰ ਆ ਦੋਸਤੋ, ਠੀਕ ਆ। ਮੱਝ ਬਿਲਕੁਲ ਤੁਸੀਂ ਵੇਖ ਲਓ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਬਾਡੀ ਬਣਤਰ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਮਗਰ ਵੀ ਕੱਟੀ, ਠੀਕ ਆ ਜੀ।
ਮੈਂ ਲੈ ਜਾ ਫੜ।
ਤੇ ਅੱਠ ਕਿਲੋ ਬੌਲਾ ਜਿਹੜਾ ਹੁਣ ਬਿਲਕੁਲ ਸਟਾਰਟਿੰਗ ਜਿਹੜੀ ਅੱਠ ਕਿਲੋ ਬੌਲੇ ਤੋਂ ਕੀਤੀ ਆ। ਮੱਝ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਥਣ ਥੁਣ ਜਿਹੜਾ ਦੋਸਤੋ ਨਖੇੜ ਦੇ ਵਿੱਚ ਚਾਰੇ ਥਣ ਬਿਲਕੁਲ ਵਿਖਾਵਾਂਗੇ ਤੁਹਾਨੂੰ ਤਸੱਲੀ ਦੇ ਨਾਲ ਵੀ ਚਾਰ ਚਾਰ ਉਂਗਲਾਂ ਤੇ ਆਪਾਂ ਕਹਿ ਲਈਏ ਵੀ ਚੱਪੇ ਚੱਪੇ ਦੇ ਥਣ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਬਾਕੀ ਬਹੁਤ ਵੀਰ ਜਿਹੜੇ ਆਪਣੇ ਵੀਡੀਓ ਨਾਲ ਜੁੜੇ ਹੈਗੇ ਆ ਦੋਸਤੋ, ਉਹਨਾਂ ਨੂੰ ਰਿਕਵੈਸਟ ਹੈ ਇੱਕ ਵੀ ਟਾਈਮ ਤੋਂ ਟਾਈਮ ਆਪਣੀ ਚਵਾਈ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ। ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਆਪਣੀ ਟਾਈਮ ਤੋਂ ਟਾਈਮ ਚਵਾਈ ਕਰ ਲਓ। ਜਿਸ ਤਰ੍ਹਾਂ ਵੀ ਬਿਲਕੁਲ ਤਸੱਲੀ ਹੁੰਦੀ ਹੈ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆਹ ਦੇਖੋ, ਨਿਸ਼ਾਨ ਵੀਰੇ, ਇਹਦਾ ਮੁੱਲ ਫਿਰ ਕੀ ਕਰਦੇ ਆ?
ਮੁੱਲ ਰਾਜਵੀਰ ਦਾ ਪਝੱਤਰ ਹਜ਼ਾਰ, ਸੱਤਰ ਹਜ਼ਾਰ ਜੀ, ਉਹ ਤੋਂ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂਗਾ।
ਠੀਕ ਆ, ਅਠਾਹਠ ਹਜ਼ਾਰ ਦੀ।
ਹਾਂਜੀ।
ਬਾਕੀ ਚਵਾ ਪਸਮਾ ਇਹ ਵੀ ਓਕੇ ਆ ਨਾ?
ਚਵਾ ਪਸਮਾ ਬਹੁਤ ਚੰਗੀ, ਕੋਈ ਭੂਰ ਨਹੀਂ, ਛੱਟਾ ਨਹੀਂ, ਰੂੰ ਵਰਗੀ ਪੋਲੀ ਮੈਂ।
ਹੂੰ ਬਿਲਕੁਲ।
ਕੋਈ ਆਪਣੀ ਭੈਣਾਂ ਨੇ ਚੋਣੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਵਧੀਆ ਚੋ ਸਕਦੇ।
ਨਿਸ਼ਾਨ ਬਾਈ, ਇਸ ਤਰ੍ਹਾਂ ਗੱਲ ਨਾ ਵੀ ਤੁਸੀਂ ਤਾਂ ਚਲੋ ਦੋ ਟਾਈਮ, ਕੋਈ ਤਿੰਨ ਟਾਈਮ, ਕੋਈ ਦੋ ਦਿਨ ਚੋਈਆਂ ਨੇ, ਨਿਚੋੜ ਇੱਕ ਨਿਕਲ ਜਾਂਦਾ ਵੀ ਪਸ਼ੂ ਦਾ ਕਿਹੜਾ ਕਿੱਦਾਂ ਦਾ, ਕਿ ਕਿਹਦੀ ਕਿਹੋ ਜਿਹੀ ਚਵਾਈ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਇਸ ਕਰਕੇ ਜਿਹੜਾ ਆਪਾਂ ਪੁੱਛ ਕੇ ਤੁਹਾਡੇ ਤੋਂ ਫੇਰ ਹੀ ਅਗਲੇ ਪਾਸੇ ਵੀਰ ਕਿਸੇ ਨੂੰ ਰਾਇ ਦੇਣੀ ਹੁੰਦੀ ਆ।
ਹਾਂਜੀ ਹਾਂਜੀ ਵੀਰ ਜੀ, ਪਸ਼ੂ ਵੇਖੋ ਆਪਣੀ ਐ ਮੈਂ ਦੇ ਥਣ ਚ ਭੂਰਾ ਦੇ ਆਪਾਂ ਪਹਿਲਾਂ ਦੱਸਤਾ, ਠੀਕ ਹੈ ਜੀ।
ਦੱਸਤਾ ਜੀ, ਬਿਲਕੁਲ ਬਿਲਕੁਲ।
ਮਤਲਬ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬਾਕੀ ਇਹ ਦੋਵੇਂ ਝੋਟੀਆਂ ਵੀ ਚੋਣ ਬਹੁਤ ਸਾਫ਼ ਆ।
ਲਓ ਜੀ, ਹਾਂਜੀ, ਬਿਲਕੁਲ
ਕੱਲ ਦੀਆਂ ਸੂਈਆਂ ਦੋਵੇਂ ਪਹਿਲਣਾ, ਉਹ ਝੋਟੀ ਚਾਰ ਦੰਦ ਆ, ਆਹ ਝੋਟੀ ਜਵਾਨ ਆ ਤੇ ਬਿਲਕੁਲ ਸਾਫ਼ ਆ।
ਬਿਲਕੁਲ ਤੇ
ਬੱਚੇ ਲੈ ਲੈ, ਸੀਲ ਠੰਡੀਆਂ ਨਿਕਲੀਆਂ।
ਬਿਲਕੁਲ।
ਹਾਂਜੀ।
ਸੋ ਪਹਿਲਾਂ ਪਹਿਲਾਂ ਝੋਟੀਆਂ ਵੀ ਦੋਸਤੋ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਇੱਕ ਚੌਥੇ ਨੰਬਰ ਤੇ ਜਿਹੜੀ ਅਗਲੀ ਮੱਝ ਆਉਂਦੀ ਆ ਨਾ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਣੇ ਆ, ਕੱਢ ਕੇ ਵੀ ਦਿਖਾਉਣੇ ਆ। ਇਹ ਗੱਭਣੇ ਵੀ
ਇਹ ਗੱਬਣਾ ਵੀਰ ਜੀ, ਇਹ ਜੇ ਹਫਤਾ ਲੈ ਜੂ।
ਇੱਕ ਹਫਤਾ ਦੋਸਤੋ ਲੈ ਜੂ। ਅਗਲੇ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਤੇ ਇਹ ਸੂਆ ਨਿਸ਼ਾਨ ਕਿੰਨਵਾਂ ਸੂਵੇਗੀ?
ਇਹ ਸੂਆ ਵੀਰ ਜੀ ਤੀਜਾ ਸੂਆ, ਤੀਜੇ ਸੂਏ ਐਰਕੀ ਸੂਣੀ ਆ।
ਤੀਜਾ। ਹਾਂਜੀ,
ਬਾਕੀ ਬਹੁਤ ਚੰਗੀ ਮੈਂ ਤਿੱਪਣ ਬਹੁਤ ਪੋਲੀ ਆਈ ਆ, ਨਿਕਲੂ ਪੋਲੀ, ਪੂਰ ਛੱਡਿਓ ਬਚਾ ਨਿਕਲੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਕਿਸੇ ਪਾਸਿਓਂ ਕੋਈ ਭੂਰ ਛੱਟਾ ਨਹੀਂ ਹੋਊਗਾ, ਵੀਰ ਦਾ ਕਹਿਣ ਦਾ ਮਤਲਬ ਵੀ ਚਵਾ ਇੱਕ ਨੰਬਰ ਨਿਕਲੂਗਾ, ਤਿੱਪਣ ਇੱਕ ਨੰਬਰ ਹੈਗੀ ਹੈ, ਠੀਕ ਆ ਜੀ। ਤੇ ਬਾਕੀ ਮੱਝ ਤੁਸੀਂ ਵੇਖ ਲਓ, ਦੋ ਮੱਝਾਂ ਨੂੰ ਵਿੱਚ ਪਾਉਂਦੀ ਮੱਝ ਆ ਦੋਸਤੋ, ਪੂਰੇ ਵਜਨ ਲੋਡ ਵਾਲੀ, ਠੀਕ ਆ। ਹੈਵੀ ਬਾਡੀ weight ਆ, ਵਜਨਦਾਰ ਪੂਰੀ ਖਬਰਦਾਰ ਆ। ਵੇਖੋ ਥਣ ਥੂਣ ਲੰਬਾਈ ਦੇ ਵਿੱਚ ਸਪੇਸ ਆ, ਕਰੋ ਚੈੱਕ ਜੀ। ਨਿਸ਼ਾਨ ਦਿਨ ਕਿੰਨੇ ਲੈਂਦੀ ਵੀਰੇ?
ਦਿਨ ਹਫਤਾ ਲੈ ਜੂ ਵੀਰ ਜੀ।
ਇੱਕ ਹਫਤਾ।
ਹਾਂਜੀ।
ਲਿਆਓ ਜੀ ਕੱਢ ਕੇ ਦਿਖਾਈਏ, ਫੇਸ ਕੁਆਲਿਟੀ, ਮੂੰਹ ਮੱਥਾ ਦਿਖਾਈ ਜਾਂਦਾ ਜੀ। ਇੱਕ ਹਫਤਾ ਸਮਾਂ ਬਾਕੀ ਹੈ ਜੀ ਸੂਣ ਦੇ ਵਿੱਚ।
ਆ ਫੜ ਐ
ਤੇ
ਸੱਜੇ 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 ਸੱਜੇ, ਇਹਨੂੰ ਬਾਹਰ ਹੀ ਬੰਨ ਦੀ, ਇੱਥੇ
ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਲਿਓ, ਠੀਕ ਹੈ ਜੀ। ਫੁੱਲ ਵੱਡੀ ਮੱਝ ਆ, ਆਹ ਕਰੋ ਚੈੱਕ ਵੀ ਵਜਨ ਲੋਡ ਪੂਰੀ ਜੰਮੀ ਪਲੀ ਆ ਦੋਸਤੋ, ਠੀਕ ਆ ਜੀ। ਬਣਤਰ ਵੇਖੋ ਤੁਸੀਂ, ਪੂਰੀ ਵਜਨਦਾਰ, ਠੀਕ ਆ, ਵੱਡੀ ਆ, ਕੱਦ ਕਾਠ ਵੀ ਵੱਡਾ, ਸਿੰਗਲ ਹੱਡੀ ਦੀ ਆ, ਠੀਕ ਆ ਜੀ। ਤੇ ਘੱਟੋ ਘੱਟ ਵੀ ਹਫਤਾ ਅੱਠ ਦਿਨ ਹਜੇ ਦੋਸਤੋ ਸਮਾਂ ਨਾਰਮਲੀ ਲੈ ਜੂਗੀ, ਠੀਕ ਆ। ਸੋ ਚੰਗੀ ਜਿਹੜੀ ਆ ਦੋਸਤੋ ਵੱਡੇ ਆਕਾਰ ਦੀ, ਵੱਡੇ ਸਾਈਜ਼ ਦੀ ਜਿਹੜੀ ਇਹ ਮੱਝ, ਠੀਕ ਆ।
ਇੱਥੇ ਬੰਨ ਇਹਨੂੰ, ਬਾਹਰ ਹੀ ਬੰਨ ਲਾ। ਉਹ ਮੈਂ ਥੋੜ੍ਹੀਆਂ ਸੌਖੀਆਂ ਵਿਖਾ ਲਾਂਗੇ।
ਬਾਕੀ ਲਾਏ ਪਈ ਆ ਪੰਜਾਂ ਸੱਤਾਂ ਦਿਨਾਂ ਦੇ, ਅੱਠਾਂ ਦਿਨਾਂ ਦੇ ਵਿੱਚ ਦੋਸਤੋ, ਜਿਵੇਂ ਆਪਾਂ ਕਹਿ ਲਈਏ ਵੀ ਪੂਰੀ ਮੁਕੰਮਲ ਤਿਆਰੀ ਤੇ ਹੋਊਗੀ, ਠੀਕ ਆ।
ਬਾਕੀ ਤਿੱਪਣ ਭਾਵੇਂ ਇਤਨਾ ਹੀ ਥੱਲੇ ਬਹਿ ਜਾਈਏ ਇਹਦੇ, ਪੂਰੀ ਸੀਲ ਠੰਡੀ ਆ, ਭਾਵੇਂ ਇਤਨਾ ਹੀ ਆਪਾਂ ਤਿੱਪ ਕੇ ਵਿਖਾਣੇ ਮੜਾ ਕਿਸੇ ਮੈਂ ਬਸ।
ਹੂੰ ਆ
ਆ ਵੇਖੋ,
ਆਹ ਦੇਖੋ ਜੀ, ਆਹ ਜਿਹੜਾ ਦੋਸਤੋ ਖੱਬੇ ਪਾਸੇ ਉਹ ਸੱਜੀ ਬਹਿਣੀ ਦਾ ਜਿਹੜੇ ਅਗਲੇ ਥਣ, ਇਹ ਮਗਰਲੇ ਥਣ ਕਰੋ ਚੈੱਕ ਜੀ, ਠੀਕ ਆ ਜੀ। ਆਹ ਦੇਖੋ, ਆਹ ਜਿਹੜਾ ਬਿਲਕੁਲ ਖੱਬੀ ਬਹਿਣੀ ਪਾਸੇ ਆਹ ਵੇਖੋ ਜੀ, ਠੀਕ ਆ।
ਮੈਂ ਮੋਟੀ ਧਾਰ ਆਉਂਦੀ ਵੇਖੋ, ਤਿੱਪਣ ਬਹੁਤ ਚੰਗੀ।
ਬਿਲਕੁਲ ਰੂਮ ਵਰਗੀ ਜਿਹੜੀ ਦੋਸਤੋ ਚਵਾਈ ਆ, ਤਿੱਪਣ ਆ ਤੁਸੀਂ ਵੇਖ ਸਕਦੇ ਜੇ, ਠੀਕ ਆ। ਚਾਰੇ ਥਣਾਂ ਦਾ ਤਿੱਪਣ ਇੱਕ ਨੰਬਰ, ਬਿਲਕੁਲ ਵੀਰ ਨੇ ਤਿੱਪ ਕੇ ਤੁਹਾਨੂੰ ਦਿਖਾਤੀ ਆ। ਇਸੇ ਤਰ੍ਹਾਂ ਤੁਸੀਂ ਜਿਹੜੇ ਵੀਰ ਨੇ ਅੱਗੇ ਸਾਈ ਬੈਨਾ ਕਰਕੇ ਤਸੱਲੀ ਕਰਨੀ ਆ, ਤੁਸੀਂ ਆਪਦੀ ਵੀ ਕਰ ਸਕਦੇ ਜੇ, ਠੀਕ ਆ ਜੀ। ਸੋ ਮੱਝ ਚੰਗੀ ਆ, ਰੇਟ ਇਹਦਾ ਰਹਿ ਜਾ ਰਹਿ ਗਿਆ ਦੋਸਤੋ, ਰੇਟ ਪੁੱਛ ਲੈਣੇ ਵੀਰ ਨੂੰ ਕਿੱਥੋਂ ਤੱਕ। ਨਿਸ਼ਾਨ ਭਾਈ, ਹਾਂ ਨਾ ਇਹਦੀ ਕੀ ਹੋਊਗੀ ਫਿਰ?
ਵੀਰ ਜੀ ਮੁੱਲ ਇਹਦਾ ਭਾਵੇਂ ਪਚਾਸੀ ਹਜ਼ਾਰ ਕਰ ਲਈਏ, ਇਹ ਛਿਹੱਤਰ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂਗੇ।
ਆ ਛਿਹੱਤਰ ਹਜ਼ਾਰ ਦੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਦਾ ਜਿਹੜਾ ਅੱਜ ਦਾ।
ਹੂੰ
ਮੈਂ ਚਾਰ ਦਿਨ ਸਾਂਭ ਕੇ ਭਾਵੇਂ ਮੈਂ ਬਿਆਸੀ ਤਰਾਸੀ ਹਜ਼ਾਰ ਦੀ ਵੇਚਣ ਵਾਲੇ ਬੰਦਿਆਂ ਨੂੰ ਦੇ ਦਈਏ।
ਹੂੰ ਬਿਲਕੁਲ ਜੀ,
ਹਾਂਜੀ, ਬਹੁਤ ਚੰਗੀ ਮੈਂ ਆ, ਸਿੰਗ ਮੂੰਹ ਦੀ ਵੀ ਚੰਗੀ ਆ।
ਬਿਲਕੁਲ ਜੀ।
ਬਾਕੀ ਦੁੱਧ ਵੀ ਕਰਮ ਵਾਲੀ ਚਵਾ ਜੂਗੀ ਬਾਰਾਂ ਤੇਰਾਂ ਕਿਲੋ।
ਹੂੰ ਵੱਡੀ ਮੱਝ ਆ ਦੋਸਤੋ, ਉਮੀਦ ਕਰ ਸਕਦੇ ਆ ਐਡੀ ਮੱਝ ਦੋਸਤੋ ਬਾਰਾਂ ਤੇਰਾਂ ਲੀਟਰ ਦੇ ਸਕਦੀ ਆ। ਬਾਕੀ ਫੇਸ ਕੁਆਲਿਟੀ ਚੰਗੀ, ਸਿੰਗਾਂ ਦੀ ਬਣਤਰ ਬਹੁਤ ਵਧੀਆ, ਠੀਕ ਆ। ਛਿਹੱਤਰ ਹਜ਼ਾਰ ਦੇ ਵਿੱਚ ਅੱਜ ਲੈ ਦੇ ਛਿਹੱਤਰ ਹਜ਼ਾਰ ਆ। ਇਸ ਤੋਂ ਬਾਅਦ ਦੋ ਅਗਲੀਆਂ ਝੋਟੀਆਂ ਜਿਹੜੀਆਂ ਦੋਸਤੋ ਦਿਖਾਉਣੀਆਂ, ਇਹ ਪਹਿਲੇ ਪਹਿਲੇ ਸੂਏ ਦੋਵੇਂ ਹੀ ਆ ਜੀ, ਦੋਵੇਂ ਪਹਿਲਣ ਆ ਜੀ, ਠੀਕ ਆ ਜੀ।
ਪਹਿਲੇ ਦੋਵੇਂ ਪਹਿਲਾਂ ਜੀ। ਹਾਂਜੀ,
ਤੇ ਇੱਕ ਜਿਹੜੀ ਆ ਪੰਜਵੇਂ ਨੰਬਰ ਤੇ ਦੋਸਤੋ ਆ ਗਈ ਆ, ਇਹ ਵੀ ਪਹਿਲਣ ਝੋਟੀ ਆ ਤੇ ਹੁਸਨ ਵੇਖੋ ਝੋਟੀ ਦਾ ਕਾਫੀ ਕਮਾਲ ਦੀ। ਆਹ ਦੇਖੋ ਨਿਸ਼ਾਨ ਭਾਈ, ਇਹਨੂੰ ਦਿਨ ਕਿੰਨੇ ਹੋ ਗਏ ਪਹਿਲਣ ਝੋਟੀ ਨੂੰ?
ਇਹ ਕੱਲ੍ਹ ਦੀ ਸੂਈ ਹੈ ਜੀ।
ਕੱਲ੍ਹ ਦੀ, ਠੀਕ ਆ।
ਹਾਂਜੀ, ਇਹ ਕੱਲ੍ਹ ਸ਼ਾਮਾਂ ਦੀ।
ਸਿੰਗੀ ਸੁੰਗੀ ਬਹੁਤ ਸੋਹਣੀ ਆ।
ਹਾਂਜੀ
ਤੇ ਕੋਈ ਚਵਾਈ ਕੀਤੀ ਇੱਕ ਟਾਈਮ ਦੀ, ਕੋਈ ਡੰਗ ਦੀ ਕੋਈ?
ਹਾਂਜੀ, ਚਵਾਈ ਕੀਤੀ ਇੱਕ ਟਾਈਮ, ਬਹੁਤ ਚੰਗੀ ਚੋਣ, ਪੋਲੀ ਠੰਡੀ, ਬੱਚਾ ਵਧੀਆ ਜੀ।
ਹਾਂਜੀ। ਤੇ ਬੱਚਾ ਬੁੱਚਾ ਝੱਲ ਲਿਆ ਵਧੀਆ।
ਭਾਵੇਂ ਬੱਚਾ ਕਹੋ ਆਪਾਂ ਲਾ ਕੇ ਵਿਖਾ ਦਾਂਗੇ।
ਮਗਰ ਕੀ ਕੱਟਾ ਕੱਟੀ ਆ?
ਮਗਰ ਮੇਰੇ ਖਿਆਲ ਕੱਟਾ ਵਾ ਸ਼ਾਇਦ, ਇਹਦੇ ਵੇਖਿਆ ਨਹੀਂ ਮੈਂ।
ਮੇਲ ਕਾਫ ਹੈ, ਦੱਸਿਓ ਮਾੜਾ ਜਿਹਾ।
ਕੱਟਾ ਹੈ, ਕੱਟਾ ਹੀ ਆ ਉਹਦੇ ਮਗਰ।
ਮਗਰ ਕੱਟਾ ਦੋਸਤੋ, ਮੇਲ ਕਾਫ ਆ। ਪਹਿਲਾਂ ਝੋਟੀਆਂ ਜਿਹੜੀਆਂ ਦੋਸਤੋ ਬਹੁਤੇ ਵੀਰਾਂ ਨੂੰ ਸਮੱਸਿਆ ਆਉਂਦੀ ਹੈ, ਠੀਕ ਆ ਜੀ, ਵੀ ਖਰੀਦਣ ਤੋਂ ਪਹਿਲਾਂ ਦੀ ਗੱਲ ਕਰ ਲਈਏ ਤੇ ਬਹੁਤ ਵੀਰਾਂ ਨੂੰ ਇੱਕ ਡਾਊਟ ਹੁੰਦਾ ਵੀ ਬੱਚਾ ਭੁੱਲ ਜਾਣ, ਬੱਚਾ ਨਹੀਂ ਝੱਲਦੀਆਂ। ਇਸ ਕਰਕੇ ਬੱਚਾ ਝੱਲ ਗਈ ਆ, ਦੋ ਟਾਈਮ ਆਪਦਾ ਵੀਰ ਕੋਈ ਬੱਚਾ ਛੱਡ ਕੇ ਚਵਾ ਪਸਮਾ ਤਸੱਲੀ ਕਰ ਸਕਦਾ, ਠੀਕ ਆ। ਬੌਲੇ ਤੇ ਆ, ਤਸੱਲੀ ਕਰ ਸਕਦਾ, ਠੀਕ ਆ। ਬਾਕੀ ਚਾਰੇ ਥਣਾਂ ਦੀ ਵਧੀਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ। ਆਪਾਂ ਬੱਚਾ ਲਾ ਕੇ ਧਾਰਾ ਮਰਾ ਕੇ ਵਿਖਾ ਦਾਂਗੇ।
ਜ਼ਰੂਰ ਜੀ, ਖੋਲ ਕੇ ਇੱਕ ਵਾਰੀ ਤੋਰ ਕੇ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ,
ਝੋਟੀ ਇੱਕ ਵਾਰੀ ਦੋਸਤੋ, ਠੀਕ ਆ ਜੀ, ਪਹਿਲਾ ਸੂਆ ਫਸਟ ਬਿਆਂਤ, ਠੀਕ ਆ ਜੀ। ਤੇ ਅੱਜ ਦੂਸਰਾ ਦਿਨ ਆ ਜੀ, ਠੀਕ ਆ ਜੀ, ਸੂਈ ਨੂੰ, ਕੱਲ੍ਹ ਦੀ ਸੂਈ ਆ।
ਸਿੰਗੀ ਸੁੰਗੀ ਮੂੰਹ ਦਿਖਾ ਦਿਓ।
ਆਹ ਦੇਖੋ ਫੇਸ ਕੁਆਲਿਟੀ ਵੇਖੋ, ਠੰਡੀ ਧੀਰੀ ਆ, ਪੂਰੀ ਸੀਲ ਸਾਊ, ਸਿੰਗੀ ਬਿਲਕੁਲ ਛੋਟੀ ਜੀ ਵੀ, ਬਿਲਕੁਲ ਆਪਾਂ ਕਹਿ ਲਈਏ ਨਾ ਵੀ ਦੋਸਤੋ ਇੱਕ ਰਿੰਗ ਸਿੰਗ ਛੋਟਾ ਜਿਹਾ। ਆਹ ਕਰੋ ਚੈੱਕ,
ਆਏ ਸਾਈਡ ਥੋੜੀ ਭਾਲ ਵਿਖਾਉਂਦੀ ਇੱਧਰ।
ਆ ਭਾਲ ਹੈਗੀ ਆ ਜੀ।
ਹਾਂ, ਗਾੜੀ ਵੀ ਝਾਲਰ ਨੂੰ ਭਾਲ ਆ।
ਨਾਰਮਲੀ ਦੋਸਤੋ ਇੱਕ ਭਾਲ ਹੈਗੀ ਆ, ਧੁੰਨ ਤੋਂ ਜਦੋਂ ਤੁਸੀਂ ਵੇਖੋਗੇ ਦੋਸਤੋ ਤੇ ਹਿੱਲ ਜੁਲ ਤੋਂ ਵੇਖੋਗੇ ਤਾਂ ਪਤਾ ਲੱਗ ਜੂਗਾ ਵੀ ਭਾਲ ਹੈਗੀ ਆ। ਪਹਿਲਾਂ ਝੋਟੀ ਪਲੂਣ ਜਿਹੜੀ ਦੋਸਤੋ ਪਹਿਲਾਂ ਝੋਟੀ ਸੂਈ ਆ, ਠੀਕ ਆ। ਤੇ ਉਲਟ ਬਹਿਣੀ ਵਾਲੇ ਪਾਸਿਓਂ ਜਿਹੜੀ ਆ ਭਾਲ ਤੁਹਾਨੂੰ ਨਜ਼ਰ ਆ ਜਾਊਗੀ।
ਇਹਦਾ ਰੇਟ ਕੱਚਾ ਹੋ ਗਿਆ ਮੈਂ ਦਾ, ਇਹਦਾ ਗਲਤ ਹੋ ਗਿਆ ਰੇਟ, ਘੱਟ ਹੋਇਆ ਰੇਟ ਨਾ ਮੈਂ ਇਹਦਾ।
ਇਸ ਕਰਕੇ ਮੇਰਾ ਵੀਰ ਤੁਸੀਂ ਜ਼ਰੂਰ ਆਈਡੀਆ ਲਾ ਲਿਓ, ਠੀਕ ਆ ਜੀ। ਭਾਲ ਨਜ਼ਰ ਆਊਗੀ ਅੱਗੇ ਧੁੰਨ ਤੇ ਵੀ ਜਿਹੜੀ ਆ ਦੋਸਤੋ ਸਟਾਰਟ ਹੋ ਜਾਂਦੀ ਭਾਲ। ਸੋ ਹੁਣ ਸੂਣ ਤੋਂ ਬਾਅਦ ਨਾਰਮਲੀ ਹੋ ਜਾਊਗੀ ਕੋਈ ਦੋ ਕੁ ਦਿਨਾਂ ਤੱਕ। ਤੇ ਚਵਾਈ ਇੱਕ ਨੰਬਰ ਨਿਕਲੀ ਆ, ਤਸੱਲੀ ਬਖਸ਼ਾ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਆ ਬੱਚਾ ਕਰੀ ਲਾਗੇ ਮਾੜਾ, ਬੱਚਾ ਕਰੀ ਉਰੇ, ਬੱਚਾ ਫੜੀ।
ਲਿਆਓ ਜੀ, ਠੀਕ ਹੈ ਜੀ। ਸੋ ਬੱਚਾ ਥੋੜ੍ਹਾ ਜਿਹਾ ਆਪਾਂ ਲਾ ਕੇ ਦੋਸਤੋ ਤੁਹਾਨੂੰ ਧਾਰਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ ਆ, ਠੀਕ ਹੈ। ਤੇ
ਬੜੀ ਠੰਡੀ ਸੀਲ ਕਰਮ ਵਾਲੀ ਆ, ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ ਲਓ ਜੀ,
ਆ ਵੇਖੋ,
ਠੀਕ ਹੈ ਜੀ। ਦੰਦੋਂ ਨਿਸ਼ਾਨ ਵੀਰੇ ਜਵਾਨ ਹੈ, ਛਿੱਗੀ ਹੈ, ਠੀਕ ਹੈ।
ਇਹ ਛਿੱਗੀ ਹੈ ਜੀ, ਛਿੱਗੀ।
ਕੰਨੀ ਵਾਲੇ ਦੰਦ ਆ ਜੇ ਦੋਸਤੋ, ਦੁੱਧ ਦੰਦ ਆ ਕੰਨੀ ਵਾਲੇ, ਠੀਕ ਹੈ ਜੀ। ਬਾਕੀ ਛੇ ਦੰਦ ਪ੍ਰੋਪਰ ਕਰ ਗਈ ਹੈ ਪੂਰੇ ਤੇ ਪਹਿਲਣ ਝੋਟੀ, ਠੀਕ ਹੈ।
ਐ ਸਾਈਡ ਤੇ ਨਾ ਭਾਲਾ ਆੜਾ ਵਿਖਾਉਂਦੀ ਆ, ਵੇਖੋ ਆ ਭਾਲਾ ਆ, ਗਾੜੀ ਵੀ ਭਾਲਾ, ਬਾਕੀ ਝੋਟੀ ਐ ਪੱਧਰ।
ਬਿਲਕੁਲ, ਹਾਂਜੀ ਹਾਂਜੀ ਮੈਂ ਬਿਲਕੁਲ ਠੀਕ ਹੈ ਜੀ।
ਹਾਂਜੀ
ਇੱਕ ਦੋ ਦਿਨ, ਦੋ ਤਿੰਨ ਦਿਨਾਂ ਤੱਕ ਨਾਰਮਲ ਹੋ ਜੂਗੀ।
ਹਾਂ, ਬਿਲਕੁਲ ਬਿਲਕੁਲ। ਬਸ ਮਾਈ ਝੋਟੀ ਏਦਾਂ ਹੀ ਵਿਖਾ ਲਈਏ ਬਸ,
ਆ ਅਗਲਿਆਂ ਦੀ ਮਾਰਦੇ ਪੂਰੀ ਹੋ ਜੀ। ਬਸ ਠੀਕ ਹੈ ਜੀ,
ਠੀਕ ਆ। ਚੋਣ ਠੰਡੀ ਸੀਲ ਆ
ਬਿਲਕੁਲ। ਤੇ ਨਿਸ਼ਾਨ ਵੀਰੇ ਕੀ ਪ੍ਰਾਈਜ਼, ਮੁੱਲ ਕੀ ਆ?
ਵੀਰ ਜੀ। ਮੁੱਲ ਇਹਦਾ ਭਾਵੇਂ ਅੱਸੀ ਕਰ ਲਈਏ, ਇਹ ਸਾਢੇ ਤਿਹੱਤਰ ਹਜ਼ਾਰ ਦੀ ਝੋਟੀ ਆਣਾ ਦੇ ਦਾਂਗੇ।
ਆ ਸਾਢੇ ਤਿਹੱਤਰ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਸਾਢੇ ਤਿਹੱਤਰ ਹਜ਼ਾਰ ਦੀ ਇਹ ਝੋਟੀ ਜਿਹੜੀ ਆ, ਹਾਂ ਨਾ ਯੈਸ ਨੋ ਵੀਰ ਕਹਿੰਦਾ ਵੀ ਇਹ ਦੇ ਦਿਆਂਗੇ, ਠੀਕ ਆ, ਸਾਢੇ ਤਿਹੱਤਰ ਹਜ਼ਾਰ, ਠੀਕ ਆ। ਇਸ ਤੋਂ ਬਾਅਦ ਅਗਲੀ ਨੈਕਸਟ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਅਗਲੀ ਝੋਟੀ ਦਿਖਾਉਣੀ ਆ, ਇਹ ਵੀ ਪਹਿਲਣੀ ਆ ਜੀ।
ਆ ਪਾਣੀ ਮਾਰੀ। ਪਹਿਲਾਂ ਚਾਰ ਦੰਦ, ਮੂੰਹੋਂ ਚਾਰ ਦੰਦ ਹੈ, ਵੱਡੀ ਝੋਟੀ ਆ।
ਅੱਛਾ ਜੀ, ਪਹਿਲਣ ਮੂੰਹੋਂ ਦੋਸਤੋ ਚਾਰ ਦੰਦ, ਠੀਕ ਆ ਜੀ, ਚਾਰ ਦੰਦ ਝੋਟੀ, ਠੀਕ ਆ ਜੀ, ਪਹਿਲੇ ਵਿਆਹ ਤੇ ਪਿਆ ਜੀ। ਤੇ ਨਿਸ਼ਾਨ ਵੀਰੇ ਪਹਿਲਾ ਸੂਆ ਸੂਈ ਨੂੰ ਕਿੰਨੇ ਕੁ ਦਿਨ ਹੋਏ ਨੇ?
ਇਹ ਇਹ ਰਾਤ ਦੀ ਸੂਈ ਆ।
ਰਾਤ ਹੀ ਸੂਈ ਹੈ।
ਹਾਂਜੀ, ਪ੍ਰੋਪਰ ਦੋਵਾਂ ਦੀ ਵਧੀਆ ਜੇਰ ਜੂਰ ਦੀ ਆਪਣੀ ਗਰੰਟੀ, ਕੋਈ ਗੱਲ ਨਹੀਂ।
ਅੱਛਾ, ਜੇਰ ਜੂਰ ਦੋ ਝੋਟੀਆਂ ਨੇ ਪੂਰੀ ਖੁੱਲੀ ਜੇਰ ਪੈ ਗਈ ਹੈ ਨਾ, ਠੀਕ ਹੈ ਠੀਕ ਹੈ।
ਹਾਂ ਹਾਂ, ਵਧੀਆ ਵਧੀਆ ਜੋ ਪਈ ਜਾਂਦੇ। ਹਾਂਜੀ,
ਮਗਰ ਬੱਚਾ ਦੇ ਕੱਟਾ ਆ ਗਿਆ ਹੈ, ਕੱਟਾ ਨਾੜੂ ਬੱਚੇ ਦੇ ਨਾਲ ਆ ਦੋਸਤੋ, ਤੁਸੀਂ ਇਹ ਕਰੋ ਚੈੱਕ।
ਮਗਰ ਕਟਾ ਗਿਆ ਜੀ। ਨਾੜੂ ਉਹ ਦੋਵਾਂ ਦਾ ਹੀ ਬੱਚਿਆਂ ਤਿੰਨਾਂ ਦਾ ਹੀ ਨਾਲ ਹੈਗਾ।
ਦੋ ਬੱਚੇ, ਤਿੰਨ ਬੱਚੇ ਬਿਲ ਜਿਹੜੀਆਂ ਬਿਲਕੁਲ ਸੱਜਰ ਆ, ਕੋਈ ਦੋ ਦਿਨ ਦੀ ਸੂਈ ਆ ਚਾਹੇ ਇੱਕ ਦਿਨ ਦੀ ਆ, ਨਾੜੂ ਬਿਲਕੁਲ ਨਾਲ ਹੋਣਗੇ ਦੋਸਤੋ ਬੱਚਿਆਂ ਦੇ, ਆ ਕਰੋ ਚੈੱਕ। ਮਗਰ ਕੱਟਾ ਲਾਸਟ ਐਂਡ ਫਾਈਨਲ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਚਾਰ ਦੰਦ, ਠੀਕ ਆ ਜੀ।
ਭੱਜ ਗਿਆ।
ਮਗਰ ਜਿਹੜਾ ਮੇਲ ਕਾਫ ਆ ਤੇ ਪਹਿਲਣ ਝੋਟੀ ਸੂਈ ਆ, ਮੂੰਹੋਂ ਚਾਰ ਦੰਦ, ਠੀਕ ਆ। ਵੱਡੀ ਝੋਟੀ ਆ, ਕੱਦ ਕਾਠ ਨਾਰਮਲੀ ਮੈਂ ਤੁਹਾਨੂੰ ਥੋੜਾ ਦੂਰੀ ਤੋਂ ਦਿਖਾ ਦਿੰਦਾ ਵੀ ਪਸ਼ੂ ਆਪਾਂ ਜਿੰਨੇ ਵੀ ਤੁਹਾਨੂੰ ਦਿਖਾਏ ਆ ਤਕਰੀਬਨ ਇੱਕ ਪਹਿਲੀ niliravi ਦੀ ਜਿਹੜੀ ਮੱਝ ਨੂੰ ਛੱਡ ਕੇ ਬਾਕੀ ਦੋਸਤੋ ਦੂਜੇ ਨੰਬਰ ਤੇ ਜੇਕਰ ਆਪਾਂ ਕੱਦ ਵੱਡੇ ਦੀ ਗੱਲ ਕਰਨੀ ਹੋਵੇ ਤੇ ਇਸ ਝੋਟੀ ਦਾ ਕੱਦ ਆਪਾਂ ਦੋ ਤਿੰਨ ਇੰਚ ਹੋਰਾਂ ਮੱਝਾਂ ਝੋਟੀਆਂ ਨਾਲੋਂ ਵੱਧ ਕਹਿ ਸਕਦੇ ਹਾਂ, ਠੀਕ ਆ। ਤੇ ਨਿਸ਼ਾਨ ਵੀਰੇ ਮੰਨ ਲਓ ਕੱਲ ਰਾਤ ਦੀ ਸੂਈ ਆ, ਸੁਬਾਹ ਅੱਜ ਮਾਰਨਿੰਗ ਚਵਾਈ ਥੋੜੀ ਬਹੁਤੀ ਬੌਲੇ ਚ ਕੀਤੀ ਆ।
ਹਾਂਜੀ ਹਾਂ, ਕੀਤੀ ਆ ਵੀਰ ਜੀ। ਰਾਤੀ ਤੇ ਬੋਲਾ ਹਿਸਾਬ ਨਾਲ ਥੱਲੇ ਤਿੰਨ ਕਿਲੋ ਚੋਇਆ, ਦਿਨੇ ਬੱਚੇ ਨੂੰ ਲਿਆ ਕੇ ਦੁੱਧ ਫੇਰ ਦੋ ਢਾਈ ਲੀਟਰ ਚੋਦਾ, ਦਿਨੇ ਜਮਾਂ ਖਾਲੀ ਕਰਤੀ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਚਵਾਈ ਐਨ ਓਕੇ ਰਿਪੋਰਟ ਹੈ।
ਚਵਾਈ ਬਹੁਤ ਚੰਗੀ, ਬੱਚਾ ਲਾ ਕੇ ਵੀ ਕੋਈ ਭੂਰ ਨਹੀਂ, ਛੱਟਾ ਨਹੀਂ, ਪੋਲੀ ਆ, ਹੈ ਦੂਜੇ ਵਰਗੀ ਆ, ਹੈ ਪਹਿਲਾਂ ਨਾ ਪਰ ਦੂਜੇ ਵਰਗੀ ਝੋਟੀ।
ਹੂੰ ਹੂੰ ਲਓ ਜੀ, ਬਾਕੀ ਥਣ ਥੂਣ ਜਿਹੜਾ ਪ੍ਰੋਪਰ ਦੋਸਤੋ ਜਿਵੇਂ ਆਪਾਂ ਦੂਜਣ ਝੋਟੀ ਦੇਖ ਰਹੇ ਹਾਂ ਉਸ ਤਰ੍ਹਾਂ ਦਾ ਥਣ ਆ। ਪਹਿਲਣ ਝੋਟੀ ਮਹਿਸੂਸ ਨਹੀਂ ਕਰਾਉਂਦੀ ਵੀ ਪਹਿਲਣ ਵਾਲਾ ਥਣ ਆ। ਬਾਕੀ ਥਣ ਥੂਣ ਦੀ ਸ਼ੇਪ ਕਾਫੀ ਸੋਹਣੀ ਹੈ, ਲੰਬਾਈ ਦੇ ਵਿੱਚ ਪੂਰਾ ਮੁੱਠੀ ਥਣ ਆ। ਚਵਾਈ ਵੀਰਾਂ ਦਾ ਵੀ ਇੱਕ ਨੰਬਰ ਆ, ਠੀਕ ਹੈ ਜੀ, ਨੋਕ ਵਾਲਾ ਥਣ ਆ। ਬਾਕੀ ਤਸੱਲੀ ਕਰ ਲਿਓ, ਪੋਲੀ ਚਵਾਈ ਆ। ਬਾਕੀ ਕੁਝ ਕੁ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਉਸ ਤੋਂ ਪਹਿਲਾਂ ਇੱਕ ਵਾਰੀ ਤੋੜ ਕੇ ਤਸੱਲੀ ਕਰਵਾਉਣੀ ਆ ਜੀ, ਠੀਕ ਆ। ਸੋ ਝੋਟੀ ਚੰਗੀ ਆ, ਜਿੱਡੇ ਕੱਦ ਕਾਠ ਵਾਲੀ ਆ, ਜਿੱਡੇ ਵਜਨ ਲੋਡ ਵਾਲੀ ਆ ਦੋਸਤੋ, ਉਮੀਦ ਆਪਾਂ ਕੋਈ ਦਸ ਲੀਟਰ ਜਾਂ ਦਸ ਤੋਂ ਪਲੱਸ ਦੀ ਵੀ ਰੱਖ ਸਕਦੇ ਆ। ਬਾਕੀ ਅੱਗੇ ਸਮੇਂ ਤੇ ਆਪਾਂ ਛੱਡ ਦਿੰਦੇ ਆ ਤੇ ਚੰਗੀ ਸੇਵਾ ਤੇ, ਠੀਕ ਆ ਜੀ। ਆਹ ਦੇਖੋ ਮੱਥੇ ਵਿੱਚ ਬੱਲ ਆ, ਠੀਕ ਆ ਜੀ, ਫੇਸ ਕੁਆਲਿਟੀ ਚੰਗੀ ਆ ਤੇ ਰਲਦਾ ਮਿਲਦਾ ਸਿੰਗ ਆ, ਕਿਉਂਕਿ ਬਾਡੀ ਬਣਤਰ ਆ। ਜੇਕਰ ਕੱਦ ਕਾਠ ਹੈ ਦੋਸਤੋ ਇਸ ਝੋਟੀ ਦਾ ਵੱਡਾ ਤੇ ਸਿੰਗ ਨਾਰਮਲੀ ਤੁਸੀਂ ਵੇਖੋਗੇ ਗੁਲਾਈ ਦੇ ਵਿੱਚ ਆ ਤੇ ਫੱਬ ਫੁੱਬ ਪੂਰੀ ਆ ਝੋਟੀ ਦੀ, ਠੀਕ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਚਾਰੇ ਥਾਨ, ਚਾਰੇ ਥਾਨਾਂ ਦੇ ਵਿੱਚ ਸਪੇਸ ਪੂਰੀ ਆ, ਠੀਕ ਆ।
ਇਹਦਾ ਨਹੀਂ ਮੁੱਲ ਘੱਟ ਕਰਦਾ। ਹਾਂ,
ਆਹ ਦੇਖੋ ਜਰਾ, ਠੀਕ ਆ। ਨਿਸ਼ਾਨ ਵੀਰੇ ਇਹਦਾ ਮੁੱਲ ਫਿਰ ਲੈਣ ਦੇਣ?
ਲੈਣ ਦੇ ਰਾਜਵੀਰ ਮੁੱਲ ਤੇ ਭਾਵੇਂ ਇਹਦਾ ਝੋਟੀ ਦਾ ਪਚਾਸੀ ਹਜ਼ਾਰ ਕਰ ਲਈਏ ਤੇ ਮੁੱਲ ਇਹਦਾ ਅੱਸੀ ਹਜ਼ਾਰ, ਦੋ ਹਜ਼ਾਰ ਉਹ ਚੋਂ ਛੋਟ ਕਰ ਦਾਂਗੇ।
ਆਹ ਅੱਛਾ ਜੀ, ਅੱਸੀ ਚੋਂ ਅਠੱਤਰ ਦੀ, ਠੀਕ ਹੈ ਜੀ।
ਹਾਂਜੀ, ਅਠੱਤਰ ਹਜ਼ਾਰ ਝੋਟੀ ਦੇ ਦਾਂਗੇ। ਹਾਂਜੀ, ਕੋਈ ਨਹੀਂ ਕਰ ਦਾਂਗੇ ਮਾਨ ਤਾਂ ਜਿਹੜਾ ਕੋਈ ਭੈਣ ਭਰਾ ਘਰ ਆਇਆ।
ਹੋਰ ਵੀ ਗੁੰਜਾਇਸ਼ ਹੋਈ ਤਾਂ ਕੱਢ ਦਿਓ, ਠੀਕ ਹੈ। ਨਿਸ਼ਾਨ ਭਾਈ ਬੋਲ ਦਈਏ ਨੰਬਰ ਆਪਣੇ
ਨੰਬਰ ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਜੀ। ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਨਿਸ਼ਾਨ, ਪਿੰਡ ਬਰਵਾਲਾ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਹੈ ਜੀ।
ਗਾੜੀ ਖੋਲ
ਬਿਲਕੁਲ ਦੁੱਬਲੀ ਦੇ ਲਾਗੇ ਆ ਤੇ ਸਾਈਦੋ ਪਿੰਡ ਥੋੜੀ ਦੂਰੀ ਤੇ ਹੈਗਾ ਦੋਸਤੋ, ਠੀਕ ਹੈ।
ਐ ਨੂੰ ਕਰ, ਐ ਬੱਚਿਆਂ ਨੂੰ ਕਰ ਮੈਂ
ਚੀਮਾ ਪਿੰਡ ਬਿਲਕੁਲ ਲਾਗੇ ਹੈਗਾ। ਤੇ ਆਣ ਕੇ ਦੋਸਤੋ ਜਿੰਨੇ ਪਸ਼ੂ ਦਿਖਾਏਗਾ ਤੁਸੀਂ ਆਪਦੇ ਘਰ ਵਿਜ਼ਿਟ ਕਰਕੇ ਆ ਦੋ ਟਾਈਮ ਚਵਾਈ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਗੰਦਰਾ।